ਇੱਕ ਘਟਨਾ ਹੋਈ ਹੈ ਗੁਰਦੁਆਰਾ ਦਸ਼ਮੇਸ਼ ਦਰਬਾਰ ਸਰੀ ਤੇ ਉੱਥੇ ਦੀਵਾਨ ਹਾਲ ਦੇ ਵਿੱਚ ਇੱਕ ਹਿੰਦੂ ਅੱਤਵਾਦੀ ਫੜਿਆ, ਜਿਹੜਾ ਕਿ ਗੁਰਦੁਆਰੇ ਦੇ ਅੰਦਰ ਆ ਕੇ ਪਹਿਲਾਂ ਤਾਂ ਉਸਨੇ ਰੁਮਾਲ ਲਾਹਤਾ ਆਪਣਾ ਸਿਰ ਤੋਂ ਤੇ ਝੇਡਾਂ ਕੀਤੀਆਂ, ਮਤਲਬ ਸ਼ਰੇਆਮ ਹੀ, ਤੇ ਫਿਰ ਉਸ ਨੂੰ ਬਾਹਰ ਕੱਢਿਆ ਫੜ ਕੇ, ਉਹ ਫੇਰ ਅੰਦਰ ਆ ਗਿਆ ਤੇ ਫੇਰ ਉਹਨੇ ਹਿੰਦੂ ਰਾਸ਼ਟਰ ਦੇ, ਹਿੰਦੂ ਅੱਤਵਾਦ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਉਹਨੂੰ ਫੇਰ ਕੱਢਿਆ ਤੇ ਪੁਲਿਸ ਨੂੰ ਫੜਾਇਆ ਫਿਰ। ਸੋ ਹਰਕਤਾਂ ਕਹਿੰਦੇ ਐਦਾਂ ਦੀਆਂ ਕਰਦਾ ਸੀ ਜਿਵੇਂ ਦੇ ਪੰਜਾਬ ਦੇ ਵਿੱਚ ਕਰਦੇ ਹੁੰਦੇ ਆ ਨਾ ਲੋਕ ਗੁਰੂ ਗ੍ਰੰਥ ਸਾਹਿਬ ਦੇ ਹਮਲਾ ਕਰਨ ਵਾਲੇ, ਵੀ ਮੰਦਬੁੱਧੀ ਲਾ ਲਓ, ਜਿਵੇਂ ਬਾਬੇ ਜਾਂ ਭੂਤ ਆਉਂਦੇ ਹੋਣ, ਐਦਾਂ ਦੀਆਂ ਹਰਕਤਾਂ ਕਰਦਾ ਸੀ ਉਹ। ਪਰ ਇੱਕ ਗੱਲ ਅਸੀਂ ਬਹੁਤ ਹੀ ਵਿਸਥਾਰ ਦੇ ਨਾਲ ਆਪਣੇ ਹੀ ਪ੍ਰੋਗਰਾਮ ਦੇ ਵਿੱਚ ਦੱਸ ਚੁੱਕੇ ਹਾਂ ਕਿ ਜਿਹੜੀ ਕੋਈ ਪਿੱਛੇ ਕੋਈ ਸਾਜ਼ਿਸ਼ੀ ਧਿਰ ਹੁੰਦੀ ਹੈ, ਉਹ ਆਪਣੇ ਆਪ ਦੇ ਵਿੱਚ ਜਿਹੜਾ ਹੈ ਕੋਈ ਨਾ ਕੋਈ ਗੋਲੀ ਐਦਾਂ ਦੀ ਖਵਾਉਂਦੇ ਨੇ ਬੰਦੇ ਨੂੰ। ਪਹਿਲਾਂ ਉਹਨੂੰ ਟਾਰਗੇਟ ਦੇ ਦਿੰਦੇ ਨੇ, ਟੀਚਾ ਦੇ ਦਿੰਦੇ ਨੇ ਵੀ ਤੂੰ ਆਹ ਕੁਛ ਕਰਨਾ, ਫਿਰ ਉਸ ਨੂੰ ਗੋਲੀ ਖਵਾ ਦਿੰਦੇ ਨੇ ਕੋਈ। ਉਸ ਦੇ ਉਸ 'ਤੇ ਫਿਰ ਜਿਹੜੀ ਉਹਦੀ ਚਿੱਪ ਹੁੰਦੀ ਹੈ ਨਾ ਦਿਮਾਗ ਦੀ, ਉਹਦੇ 'ਚ ਇੱਕੋ ਹੀ ਮੰਤਰ ਰਹਿ ਜਾਂਦਾ, ਇੱਕੋ ਹੀ ਚੀਜ਼ ਰਹਿ ਜਾਂਦੀ ਹੈ ਵੀ ਜੋ ਉਸ ਨੂੰ ਸਮਝਾਇਆ ਗਿਆ ਹੁੰਦਾ, ਬਾਕੀ ਸਾਰੀਆਂ ਡਿਲੀਟ ਹੋ ਜਾਂਦੀਆਂ ਨੇ। ਸੋ ਇਸ ਕਰਕੇ ਉੱਦਾਂ ਦੀਆਂ ਹਰਕਤਾਂ ਕਰਨ ਲੱਗ ਜਾਂਦਾ। ਐਦਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਸਿੱਖ ਮਰਿਆਦਾ ਦੇ ਉੱਤੇ ਹਮਲੇ ਕਰਵਾਏ ਨੇ। ਇਹ ਗੱਲ ਆਪਾਂ ਹੱਥ ਜੋੜ ਕੇ ਕਹਿ ਰਹੇ ਹਾਂ ਕਿ ਬਹੁਤ ਸਾਨੂੰ ਉਹ ਰਹਿਣ ਦੀ ਲੋੜ ਆ, ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਜੇ ਇੱਥੇ ਕੋਈ ਅਜਿਹੀ ਘਟਨਾ ਹੁੰਦੀ ਆ, ਸਾਡੀਆਂ ਤਾਂ ਭਾਵਨਾਵਾਂ ਭੜਕਦੀਆਂ ਨੇ, ਸਾਡੇ ਹਿਰਦੇ ਵੀ ਵਲੂੰਧਰੇ ਜਾਂਦੇ ਨੇ। ਤੇ ਇਹ ਸਿਸਟਮ ਆ ਜਿਹੜਾ ਹਿੰਦੂ ਸਿਸਟਮ ਆ ਨਾ, ਉਹ ਚਾਹੁੰਦਾ ਕਿ ਦੁਨੀਆ ਭਰ ਦੇ ਵਿੱਚ ਜਿੱਥੇ ਬਾਕੀ ਮੁਲਕਾਂ ਦੇ ਵਿੱਚ ਸਿੱਖ ਅਮਨ ਅਮਾਨ ਦੇ ਨਾਲ ਰਹਿ ਰਹੇ ਨੇ ਤੇ ਆਪਣਾ ਜਿਹੜਾ ਹੈ ਮੋਰਚਾ ਚਲਾ ਰਹੇ ਨੇ ਖਾਲਿਸਤਾਨ ਦਾ, ਉਹਨਾਂ ਦੇ ਵਿੱਚ ਵਿਘਨ ਪਾਇਆ ਜਾਵੇ ਤੇ ਉਹਨਾਂ ਨੂੰ ਉੱਥੋਂ ਇਹ ਜਿਹੜੀਆਂ ਜਿੱਤ ਦੀਆਂ ਕਾਰਵਾਈਆਂ ਨੇ, ਮੰਜ਼ਿਲ ਦੀਆਂ ਕਾਰਵਾਈਆਂ ਨੇ, ਖਾਲਿਸਤਾਨ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਉਹਨਾਂ ਨੂੰ ਰੋਕਿਆ ਜਾਵੇ ਤੇ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ। ਕਿਉਂਕਿ ਸਿੱਖ ਜਦੋਂ ਗੁੱਸੇ 'ਚ ਆਊਗਾ, ਚਾਰ ਚਪੇੜਾਂ ਤਾਂ ਮਾਰੂਗਾ ਇਹਨਾਂ, ਲੱਤ ਬਾਂਹ ਵੀ ਤੋੜੂਗਾ। ਪਰ ਆਪਾਂ ਇਹਨਾਂ ਮੁਲਕਾਂ ਦੇ ਵਿੱਚ ਅਜਿਹੀ ਕੋਈ ਕਾਰਵਾਈ ਨਹੀਂ ਕਰਨੀ ਹੈਗੀ ਤੇ ਆਪਾਂ ਨੂੰ ਕੋਈ ਵੀ ਹਿੰਸਕ ਕਾਰਵਾਈ ਜਾਂ ਐਦਾਂ ਦੀ ਕੋਈ ਗੱਲਬਾਤ ਨਹੀਂ ਕਰਨੀ ਚਾਹੀਦੀ। ਸਾਨੂੰ ਆਪਣੇ ਆਪ ਦੇ ਉੱਤੇ ਜ਼ਬਤ ਰੱਖਣਾ ਚਾਹੀਦਾ, ਪਰ ਸਾਨੂੰ ਇਹ ਗੱਲ ਪੱਕੀ ਕਰਨੀ ਚਾਹੀਦੀ ਹੈ ਕਿ ਸਾਡੀਆਂ ਅੱਖਾਂ ਹੁਣ ਬਾਹਰ, ਸਾਨੂੰ ਪਹਿਰੇ ਤੇ ਵੀ ਬੰਦੇ ਲਾਉਣੇ ਪੈਣੇ ਆ ਇਹਨਾਂ ਗੁਰਦੁਆਰਿਆਂ 'ਚ ਵੀ। ਕੈਮਰਿਆਂ ਕੂਮਰਿਆਂ ਨਾਲ ਨਹੀਂ ਸਰਨਾ ਹੈਗਾ। ਕੈਮਰੇ ਤੇ ਤਾਂ ਬੰਦਾ ਮੰਦਬੁੱਧੀ ਕਾਰਵਾਈ ਕਰਕੇ ਚਲਿਆ ਜਾਊਗਾ, ਫੇਰ ਗੱਲਬਾਤ ਫੇਰ ਉੱਥੇ ਦੀ ਉੱਥੇ। ਸੋ ਇਹਨਾਂ ਨੇ ਇਹਨਾਂ ਮੁਲਕਾਂ ਨੂੰ ਇੰਡੀਆ ਸਮਝਿਆ ਹੋਇਆ, ਇਹਨਾਂ ਮੁਲਕਾਂ ਮੁਲਕਾਂ ਨੂੰ ਵੀ ਇੰਡੀਆ ਸਮਝਿਆ ਹੋਇਆ ਰਾਅ ਨੇ ਤੇ ਮੋਦੀ ਦੇ ਜਿੰਨੇ ਵੀ ਜੁੜ ਲਈ ਆ ਉਹਨੇ। ਸੋ ਇਹਨਾਂ ਨੂੰ ਨੱਥ ਪਾਉਣੀ ਪਊਗੀ, ਘੜੀਸਣਾ ਪਊਗਾ ਇਹਨਾਂ ਨੂੰ। ਸੋ ਕੋਈ ਹੋਰ ਕਿਸੇ ਕਿਸਮ ਦੀ ਹਿੰਸਕ ਕਾਰਵਾਈ ਨਹੀਂ ਕਰਨੀ, ਪਰ ਘੜੀਸ ਤਾਂ ਸਕਦੇ ਹੋ ਤੁਸੀਂ, ਘੜੀਸ ਲਿਆ ਕਰੋ। ਚੜ੍ਹਦੀ ਕਲਾ।